ਮੈਂ ਇੱਕ ਵਾਰ ਉਹ ਮੰਗਾ ਲਵਾਂ ਸਿਕਿਉਰਿਟੀ ਪ੍ਰੋਗਰਾਮ, ਤੁਹਾਨੂੰ ਪਤਾ ਚੱਲ ਜਾਊਗਾ ਫਿਰ। ਬਾਏ।
ਪਹਿਲਾਂ ਤਾਂ ਸਭ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਪਣੇ ਪਿਛਲੇ 15 ਦਿਨ ਦੇ ਵਿੱਚ ਜੋ ਅਸੀਂ ਇੱਕ ਕੈਂਪੇਨ ਚਲਾਈ ਹੋਈ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਕੀ ਕੀ ਕਾਰਵਾਈਆਂ ਕੀਤੀ ਗਈ ਹੈ ਆ ਮੁਹਿੰਮ ਦੇ ਅੰਡਰ ਤੇ ਕੀ ਕੀ ਸਾਡੀ ਰਿਕਵਰੀਜ਼ ਜਾਂ ਸਾਡੀ ਆਪਣੀ ਅਚੀਵਮੈਂਟਸ ਰਹੀ ਹੈ। ਤੇ ਸਭ ਤੋਂ ਪਹਿਲਾਂ ਮੈਂ ਐਨਫੋਰਸਮੈਂਟ ਬਾਰੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਬੀਤੇ 15 ਦਿਨ ਦੇ ਵਿੱਚ, ਮਤਲਬ ਇੱਕ ਫੋਰਟਨਾਈਟ ਦੇ ਵਿੱਚ ਅਸੀਂ NDPS act ਦੇ ਅੰਡਰ ਕੁੱਲ 33 FIRs ਦਰਜ ਕੀਤੀ ਹੈ, ਜਿਨ੍ਹਾਂ ਦੇ ਵਿੱਚ 80 ਜੋ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਗਏ ਤੇ ਉਹਨਾਂ ਦੇ ਨਾਲ ਨਾਲ 3 ਪਰਸਨ 109, 129 BNSS ਦੇ ਅੰਡਰ, 110 ਦਾ ਜੋ ਕਲੰਦਰਾ ਪਹਿਲਾਂ ਅਸੀਂ ਕਹਿੰਦੇ ਸੀਗੇ, ਉਹਦੇ ਅੰਡਰ ਵੀ ਅਸੀਂ ਕਾਰਵਾਈ ਕੀਤੀ। ਤਾਂ ਟੋਟਲ 83 ਦੇ ਅਗੇਂਸਟ ਸਾਡੀ ਕਾਰਵਾਈ ਹੋ ਚੁੱਕੀ ਹੈ। ਉਹਦੇ ਨਾਲ ਨਾਲ ਅਸੀਂ ਟੋਟਲ 300 ਦੇ ਅਰਾਊਂਡ ਰੇਡਸ ਕੀਤੀ ਹੈ। 15 ਤੋਂ 18 ਸਾਡੀ ਡੇਲੀ ਟਾਰਗੇਟਡ ਰੇਡਸ ਹੁੰਦੀ ਹੈ ਅਗੇਂਸਟ ਜੋ ਸਾਡੇ ਲਿਸਟਡ ਸਮਗਲਰਸ ਹੈ ਜਾਂ ਫਿਰ ਡਿਸਟ੍ਰਿਕਟ ਵੱਲੋਂ ਜੋ ਆਈਡੈਂਟੀਫਾਈਡ ਸਮਗਲਰਸ ਜਾਂ ਪੈਡਲਰਸ ਹੈ, ਜੋ ਸਾਡੇ ਏਰੀਆ ਦੇ ਵਿੱਚ ਨਸ਼ੇ ਦੀ ਤਸਕਰੀ ਕਰਦੇ। ਇਨ ਕੇਸਾਂ ਦੇ ਵਿੱਚ ਸਾਡੀ ਟੋਟਲ ਰਿਕਵਰੀ 15 ਕਿਲੋ ਭੁੱਕੀ, 250 ਗ੍ਰਾਮ ਅਫੀਮ, 1750 ਫਾਰਮਾਸਿਊਟੀਕਲ ਡਰੱਗ ਟੈਬਲੇਟਸ, 135 gram heroin plus ਬਾਕੀ ਨਸ਼ੀਲਾ ਪਾਊਡਰ ਜਾਂ ਸਮੈਕ ਵਗੈਰਾ। ਔਰ ਕੇਸਾਂ ਡਿਫਰੈਂਟ ਡਿਫਰੈਂਟ ਅਕਿਊਜ਼ਡ ਤੋਂ ਸਾਨੂੰ 1,09,000 ਕੇ ਤਕਰੀਬਨ ਡਰੱਗ ਮਨੀ ਰਿਕਵਰ ਹੋਈ ਹੈ। ਇਹਦੇ ਨਾਲ ਨਾਲ 11 ਵਹੀਕਲਸ, ਜਿਨ੍ਹਾਂ ਦੇ ਵਿੱਚੋਂ ਮੋਸਟਲੀ ਟੂ ਵੀਲਰਸ, ਬਾਈਕਸ ਨੇ, ਜੋ ਆਈਦਰ ਡਰੱਗ ਤਸਕਰੀ ਦੇ ਵਿੱਚ ਯੂਜ਼ ਕੀਤੇ ਗਏ ਸੀਗੇ ਔਰ ਡਰੱਗ ਮਨੀ ਨੂੰ ਯੂਜ਼ ਕਰਦੇ ਹੋਏ ਬਾਏ ਕੀਤੇ ਗਏ ਸੀਗੇ, ਚੋਰੀ ਦੇ ਸੀਗੇ। ਤੋ ਸਾਡੀ ਰਿਕਵਰੀ ਆ ਹੈਗੀ। ਇਹਦੇ ਨਾਲ ਨਾਲ ਅਸੀਂ ਪ੍ਰੀਵੈਂਸ਼ਨ ਤੇ ਅਵੇਅਰਨੈਸ ਦੇ ਖੇਤਰ ਦੇ ਵਿੱਚ ਅਸੀਂ ਕਾਫੀ ਕੰਮ ਕਰ ਰਹੇ ਹਾਂ। ਤੋ ਪ੍ਰੀਵੈਂਸ਼ਨ ਦੇ ਲਈ ਅਸੀਂ ਸਪੈਸ਼ਲ ਨਾਕਾਬੰਦੀ ਵੀ ਕਰਦੇ, ਸਰਚ ਆਪਰੇਸ਼ਨਸ ਕਰਦੇ ਤੇ ਸਾਡੇ ਹੌਟਸਪੌਟਸ ਦੇ ਵਿੱਚ ਵੀ ਸਰਚ ਆਪਰੇਸ਼ਨਸ ਕੀਤੇ ਗਏ ਤੇ ਟੋਟਲ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, 300 ਕੇ ਤਕਰੀਬਨ ਸਾਡੀ ਟਾਰਗੇਟਡ ਰੇਡਸ ਹੋ ਚੁੱਕੀ ਹੈ। ਉਹਦੇ ਨਾਲ ਨਾਲ ਅਸੀਂ ਜੋ ਕਰਾਊਡਡ ਸਪੇਸਿਸ ਹੁੰਦੇ ਆ, ਬੱਸ ਸਟੈਂਡਸ, ਰੇਲਵੇ ਸਟੇਸ਼ਨਸ ਵਗੈਰਾ, ਉਹ ਵੀ ਅਸੀਂ ਟਾਈਮ ਟੂ ਟਾਈਮ ਸਰਚ ਕਰਦੇ ਰਹੇ ਹਾਂ। ਇਹ ਜੋ ਟੋਟਲ ਸਾਡੇ ਆ ਸਰਚ ਆਪਰੇਸ਼ਨਸ ਔਰ ਨਾਕਾਬੰਦੀ ਦੇ ਵਿੱਚ ਅਸੀਂ 6500 ਕੇ ਤਕਰੀਬਨ ਪਰਸਨਸ ਨੂੰ ਚੈੱਕ ਕੀਤਾ, ਜਿਨ੍ਹਾਂ ਦੇ ਵਿੱਚੋਂ ਕੁਝ ਸਸਪੈਕਟਸ ਵੀ ਸੀਗੇ। ਸਾਡੇ ਕੋਲ POs ਜਾਂ ਲਿਸਟਡ ਸਮਗਲਰਸ, ਪੈਡਲਰਸ ਦੀ ਲਿਸਟ ਸੀਗੀ, ਉਹਨਾਂ ਨੂੰ ਯੂਜ਼ ਕਰਦੇ ਹੋਏ ਅਸੀਂ 6500 ਦੇ ਤਕਰੀਬਨ ਲੋਕਾਂ ਨੂੰ ਵੈਰੀਫਾਈ ਕੀਤਾ ਹੈਗਾ। ਤਕਰੀਬਨ 7000 ਕੇ ਤਕਰੀਬਨ ਵਹੀਕਲਸ ਅਸੀਂ ਚੈੱਕ ਕੀਤੇ ਹੈ ਡਿਊਰਿੰਗ ਆਰ ਨਾਕਾਬੰਦੀ ਤੇ ਅਲੱਗ-ਅਲੱਗ ਆਪਰੇਸ਼ਨਸ। ਇਨ ਨਾਕਾਬੰਦੀ ਦੇ ਆਪਰੇਸ਼ਨ ਦੇ ਵਿੱਚ ਸਾਡੇ 2082 ਟੋਟਲ ਚਲਾਨਸ ਹੋਏ ਹੈ ਤੇ 21 ਜੋ ਵਹੀਕਲਸ ਹੈ ਉਹ ਇੰਪਾਊਂਡ ਕੀਤੇ ਗਏ ਡਿਫਰੈਂਟ ਧਾਰਾਵਾਂ ਦੇ ਅੰਡਰ। ਤੇ ਇਹਦੇ ਨਾਲ ਨਾਲ ਅਸੀਂ ਲੋਕਾਂ ਦੇ ਨਾਲ ਵੀ ਸੰਪਰਕ ਮੀਟਿੰਗਸ ਕਰ ਰਹੇ ਹਾਂ। ਹੁਣ ਤੱਕ ਸਾਡੀ 172 ਮੀਟਿੰਗਸ ਹੋ ਚੁੱਕੀ ਹੈ, ਜਿੱਥੇ ਅਸੀਂ ਓਵਰ 200 ਪਿੰਡ ਕਵਰ ਕਰ ਚੁੱਕੇ ਹਾਂ ਤੇ 5000 ਤੋਂ 7000 ਕੇ ਬੀਚ ਮੇਂ ਅਸੀਂ ਲੋਕਾਂ ਦੇ ਨਾਲ 1 ਟੂ 1 ਮੀਟਿੰਗ ਕਰ ਚੁੱਕੇ।
ਲੋਕਾਂ ਦੇ ਵਿੱਚ, ਮੋਸਟਲੀ ਪਿੰਡਾਂ ਦੇ ਜੋ ਵਿਮਨ ਹੈ, ਬੱਚੇ ਹੈ, ਸਕੂਲ ਦੇ ਬੱਚਿਆਂ ਨਾਲ ਸਾਡਾ ਇੱਕ ਖਾਸਾ ਮਤਲਬ ਟਰਾਈ ਰਿਹਾ ਹੈ ਕਿ ਉਹਨਾਂ ਦੇ ਨਾਲ ਅਸੀਂ 1 ਟੂ 1 ਗੱਲਬਾਤ ਕਰਕੇ ਉਹਨਾਂ ਦੇ ਵੀ ਸੁਜੈਸ਼ਨਸ ਅਸੀਂ ਆਪਣੇ ਜੋ ਸਾਡੀ ਮੁਹਿੰਮ ਹੈ ਇਹਦੇ ਅੰਡਰ ਅਸੀਂ ਇਨਕਲੂਡ ਕਰ ਪਾਏ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਾਰ ਪ੍ਰੀਵੈਂਸ਼ਨ ਸਾਡੀ ਡਰੱਗ ਹੈਲਪਲਾਈਨਸ ਵਗੈਰਾ ਵੀ ਐਕਟਿਵ ਨੇ ਤੇ ਲੋਕੀ ਸਾਨੂੰ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਸਾਨੂੰ ਰੋਜ਼ ਕੀ ਰੋਜ਼ ਆਪਣੇ ਏਰੀਆ ਦੇ ਜੋ ਵੀ ਨਸ਼ੇ ਦੀ ਤਸਕਰੀ ਕਰਦੇ ਆ ਲੋਕ, ਜੋ ਨਸ਼ਾ ਕਰਦੇ ਆ, ਉਹਨਾਂ ਦੀ ਇਨਫੋਰਮੇਸ਼ਨ ਦੇ ਰਹੇ ਹੈ। ਲੋਕੀ 112 ਨੰਬਰ ਨੂੰ ਵੀ ਹੁਣ ਸਾਨੂੰ ਇਨਫੋਰਮੇਸ਼ਨ ਦੇਣ ਲਈ ਯੂਜ਼ ਕਰਨਾ ਸ਼ੁਰੂ ਕਰ ਚੁੱਕੇ ਹੈ। ਇਹਦੇ ਨਾਲ ਨਾਲ ਸਾਡੀ 181 ਜੋ ਡਰੱਗ ਹੈਲਪਲਾਈਨ ਹੈ, ਉਹ ਵੀ ਲੋਕੀ ਬੜਾ ਯੂਜ਼ ਕਰ ਰਹੇ ਹੈ। ਤੇ ਅਸੀਂ ਉਹ ਜੋ ਲੋਕਾਂ ਵੱਲੋਂ ਜੋ ਵੀ ਲਿਸਟ, ਜੋ ਵੀ ਲੋਕਾਂ ਦੀ ਸਾਨੂੰ ਡਿਟੇਲਸ ਦਿੱਤੀ ਜਾ ਰਹੀ ਹੈ, ਅਸੀਂ ਉਹਨਾਂ ਦਾ ਵੀ ਇੱਕ ਵੱਖਰੀ ਲਿਸਟ ਤਿਆਰ ਕਰ ਰਹੇ ਹਾਂ ਤੇ ਅਸੀਂ ਉਹਨਾਂ ਦੇ ਪਿੱਛੇ ਵੀ ਆਪਣੀ ਟੀਮਸ ਨੂੰ ਲਾਇਆ ਹੋਇਆ ਹੈਗਾ ਤੇ ਜਲਦ ਉਹਨਾਂ ਦੇ ਉੱਪਰ ਵੀ ਸਾਡੇ ਐਕਸ਼ਨ ਸ਼ੁਰੂ ਹੋ ਜਾਏਗਾ, ਕਿਉਂਕਿ ਅਸੀਂ ਟਾਰਗੇਟਿਡ ਅਪਰੋਚ ਨਾਲ ਕੰਮ ਕਰ ਰਹੇ ਹਾਂ। ਇਹਦੇ ਨਾਲ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਐਨਫੋਰਸਮੈਂਟ ਔਰ ਅਵੇਅਰਨੈਸ ਦੇ ਨਾਲ ਨਾਲ ਜੋ ਨਸ਼ੇ ਦੇ ਆਦੀ ਹੋ ਚੁੱਕੇ, ਉਹਨਾਂ ਦੀ ਰੀਹੈਬਿਲਿਟੇਸ਼ਨ ਵੱਲ ਵੀ ਕੰਮ ਕਰ ਰਹੇ ਹਾਂ। ਇੱਥੇ ਸਾਨੂੰ ਲੋਕਾਂ ਦਾ ਬੜਾ ਸਪੋਰਟ ਮਿਲ ਰਿਹਾ ਹੈਗਾ। ਹੁਣ ਤੱਕ ਅਸੀਂ 8 ਪਰਸਨ ਨੂੰ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਭਰਤੀ ਕਰਾ ਚੁੱਕੇ ਹਾਂ, ਜਿੱਥੇ ਪੰਚਾਇਤ ਵੱਲੋਂ ਸਾਨੂੰ ਲਿਖਤੀ ਤੌਰ 'ਤੇ ਪ੍ਰੋਮਿਸ ਵੀ ਕੀਤਾ ਗਿਆ ਹੈਗਾ ਔਰ ਲਿਖਤੀ ਤੌਰ 'ਤੇ ਆਸ਼ਵਾਸਨ ਵੀ ਦਿੱਤਾ ਗਿਆ ਹੈਗਾ ਕਿ ਉਹ ਅੱਗੇ ਤੋਂ ਆਪਣੇ ਪਿੰਡਾਂ ਦੇ ਵਿੱਚ ਨਸ਼ੇ ਨੂੰ ਵੇਚਣ ਨਹੀਂ ਦੇਣਗੇ ਤੇ ਨਾਲ ਨਾਲ ਅਗਰ ਕੋਈ ਵੇਚਦਾ ਹੋਇਆ ਮਿਲਦਾ ਹੈ ਤੇ ਉਹ ਫਰਸਟ ਪਰਸਨ ਹੋਣਗੇ ਜੋ ਸਾਨੂੰ ਇਨਫੋਰਮ ਕਰਨਗੇ। ਤੇ ਅਗਰ ਇਹਨਾਂ ਦੀ ਪ੍ਰੋਮਿਸ ਕਰਨ ਤੋਂ ਬਾਅਦ ਵੀ ਅਗਰ ਉਹਨਾਂ ਦੇ ਏਰੀਆ ਦੇ ਵਿੱਚ ਅਗਰ ਨਸ਼ਾ ਵੇਚਦੇ ਤਾਂ ਉਹ ਆਪਣੇ ਵੱਲੋਂ ਗਾਰੰਟੀ ਦਿੰਦੇ ਕਿ ਸਾਡੇ ਉੱਪਰ ਬੇਸ਼ੱਕ ਤੁਸੀਂ ਐਕਸ਼ਨ ਲੈ ਲੈਣਾ, ਬਟ ਹੁਣ ਇਨ 8 ਪਰਸਨ ਦੀ ਅਸੀਂ ਗਾਰੰਟੀ ਲੈਂਦੇ ਕਿ ਆ ਨਸ਼ਾ ਨਹੀਂ ਵੇਚਣਗੇ ਤੇ ਨਾ ਹੀ ਕਰਨਗੇ। ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਅਸੀਂ ਭਰਤੀ ਕਰਾਤਾ ਹੈਗਾ। ਤੇ ਇਹਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਖਾਲੀ ਕੇਸਿਸ ਦਰਜ ਹੀ ਨਹੀਂ ਕਰਦੇ, ਅਸੀਂ ਲੋਕਾਂ ਨੂੰ ਜੋ ਕੇਸਿਸ ਨੂੰ ਉਹਨਾਂ ਦੇ ਇੱਕ ਲੌਜੀਕਲ ਕਨਕਲੂਜਨ ਵੱਲ ਲੈ ਕੇ ਜਾਂਦੇ ਆ। ਤੇ ਸਾਡਾ ਕਨਵਿਕਸ਼ਨ ਰੇਟ ਵੀ 2024 ਦੇ ਵਿੱਚ ਅਸੀਂ 130 ਕੇਸਾਂ ਦੇ ਵਿੱਚ ਕਨਵਿਕਸ਼ਨ ਕਰਾਈ ਹੈ, ਜੋ ਕਿ ਮੋਟਾ-ਮੋਟੀ 85% ਸਾਡੀ ਕਨਵਿਕਸ਼ਨ ਰੇਟ ਹੈ ਐਨਡੀਪੀਐਸ ਦੇ ਵਿੱਚ। ਔਰ 2025 ਦੇ ਵਿੱਚ ਹੁਣ ਤੱਕ 14 ਕੇਸਿਸ ਦੇ ਵਿੱਚ ਕਨਵਿਕਸ਼ਨ ਹੋ ਚੁੱਕੀ ਹੈ ਔਰ ਆ 100% ਕਨਵਿਕਸ਼ਨ ਹੈ। ਇੱਕ ਵੀ ਕੇਸ ਦੇ ਵਿੱਚ ਕੋਈ ਨਸ਼ੇ ਦਾ ਤਸਕਰ ਬਰੀ ਨਹੀਂ ਹੋਇਆ ਹੈਗਾ। 2025 ਦੇ ਵਿੱਚ ਸਾਡੀ 100% ਕਨਵਿਕਸ਼ਨ ਰੇਟ ਹੈਗੀ। ਇਹਦੇ ਨਾਲ ਨਾਲ ਅਸੀਂ ਜਿਹੜੇ ਕਿ ਡਰੱਗ ਮਨੀ ਨੂੰ ਯੂਜ਼ ਕਰਕੇ ਪ੍ਰਾਪਰਟੀ ਐਕਵਾਇਰ ਕਰਦੇ, ਪ੍ਰਾਪਰਟੀ ਕਲੈਕਟ ਕਰਦੇ, ਉਹਦੇ ਅਗੇਂਸਟ ਵੀ ਅਸੀਂ ਖਾਸੀ ਮੁਹਿੰਮ ਸ਼ੁਰੂ ਕੀਤੀ ਹੋਈ ਹੈਗੀ ਤੇ ਅਸੀਂ ਉੱਥੇ ਵੀ ਐਕਸ਼ਨ ਲੈ ਰਹੇ ਹਾਂ।
ਹੁਣ ਤੱਕ ਅਸੀਂ ਪੰਜ ਪ੍ਰਾਪਰਟੀਆਂ 68F NDPS act ਦੇ ਅੰਡਰ ਫਰੀਜ਼ ਕਰ ਚੁੱਕੇ ਹਾਂ, ਦੋ ਸਾਡੇ ਪ੍ਰਪੋਜ਼ਲਸ ਰੈਡੀ ਹੈ ਤੇ ਟੋਟਲ ਆ 7 ਪ੍ਰਪੋਜ਼ਲ ਸਾਡੇ ਕੰਪੀਟੈਂਟ ਅਥਾਰਟੀ ਨਈ ਦਿੱਲੀ ਨੂੰ ਜਾ ਰਹੇ ਪਾਈਪਲਾਈਨ ਦੇ ਵਿੱਚ। ਇਹਦੇ ਨਾਲ ਅਸੀਂ 6 ਪ੍ਰਾਪਰਟੀ ਦੇ ਅਗੇਂਸਟ ਜੋ ਇਲੀਗਲ ਕੰਸਟਰਕਸ਼ਨ ਸੀਗੀ, ਉਹਨਾਂ ਦੇ ਅਗੇਂਸਟ ਅਸੀਂ ਐਕਸ਼ਨ ਲੈ ਚੁੱਕੇ ਹਾਂ ਵਿਦ ਸਿਵਲ ਡਿਪਾਰਟਮੈਂਟ। ਪੰਜ ਹੋਰ ਇਦਾਂ ਦੇ ਪ੍ਰਾਪਰਟੀਆਂ ਹਨ ਜਿੱਥੇ ਅਸੀਂ ਨੋਟਿਸਸ ਦੇ ਚੁੱਕੇ, ਸਿਵਲ ਡਿਪਾਰਟਮੈਂਟ ਵੱਲੋਂ ਜੋ ਨੋਟਿਸਸ ਦਿੱਤੇ ਜਾ ਚੁੱਕੇ, ਉੱਥੇ ਵੀ ਐਕਸ਼ਨ ਸਿਵਲ ਡਿਪਾਰਟਮੈਂਟ ਵੱਲੋਂ ਜਲਦੀ ਕੀਤਾ ਜਾਵੇਗਾ। ਔਰ ਪੰਜ ਕੇ ਅਰਾਊਂਡ ਪ੍ਰਾਪਰਟੀਆਂ ਹੋਰ ਵੀ ਜੋ ਆਇਡੈਂਟੀਫਾਈਡ ਹੈ, ਜਿਨ੍ਹਾਂ ਦੇ ਅਗੇਂਸਟ ਐਕਸ਼ਨ ਲਿੱਤਾ ਜਾ ਸਕਦਾ ਹੈਗਾ। ਇਹਦੇ ਨਾਲ ਨਾਲ ਸਾਡੀ 15 ਤੋਂ 17 ਪ੍ਰਾਪਰਟੀਆਂ ਹੈ ਜੋ ਹੁਣ ਤੱਕ ਆਇਡੈਂਟੀਫਾਈ ਹੋ ਚੁੱਕੀ ਹੈ, ਜਿਨ੍ਹਾਂ ਦੇ ਅਗੇਂਸਟ ਵੀ ਅਸੀਂ ਫਰੀਜ਼ਰ ਜਾਂ ਸੀਜ਼ਰ ਵਾਲਾ ਐਕਸ਼ਨ ਕੰਪੀਟੈਂਟ ਅਥਾਰਟੀ ਦੀ ਪਰਮਿਸ਼ਨ ਨਾਲ ਅਸੀਂ।